ਚਾਲ ਨੇ ਜੀ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ। ਹੋਰ ਬਾਈ, ਚਾਹ ਪਾਣੀ?
ਬਸ ਬਸ ਬਾਈ, ਹੋਰ?
ਠੀਕ ਠਾਕ ਬਾਈ, ਆਜੋ ਬਹਿ ਜਾਓ।
ਤੇ ਹਾਂਜੀ,
ਹਾਂਜੀ।
ਤੇ ਇੱਕ ਬਾਈ ਮਤਲਬ ਇੱਕ ਕੁੱਤਾ ਦੱਸਿਆ ਸੀ ਤੁਹਾਡੇ ਕੋਲ, ਕਹਿੰਦੇ ਵੀ ਬਹੁਤ ਹੀ ਵਧੀਆ ਨਸਲ ਦਾ ਕੁੱਤਾ ਹੈ, ਤੇ ਕਿਵੇਂ ਉਸ ਬਾਰੇ ਦੱਸਿਓ ਥੋੜ੍ਹਾ ਜਿਹਾ ਕਿਵੇਂ।
ਹਾਂ ਬਾਈ, ਵਧੀਆ। ਆਪਾਂ ਨੂੰ ਜਿਵੇਂ ਕਿ ਸਾਡੇ ਲਵੇ ਸ਼ੁਰੂ ਤੋਂ ਹੀ ਬਾਈ ਜਰਮਨ ਸ਼ੈਫਰਡ ਦਾ ਮੰਨ ਚਲੋ ਅਸੀਂ ਕੰਮ ਕਰਦੇ ਆ ਰਹੇ ਹਾਂ, ਅਤੇ ਕੁਛ ਮੇਰੇ ਮੰਨ ਚਲੋ ਅੱਗੇ ਸ਼ੁਰੂ ਤੋਂ ਸਾਡੇ ਤੋਂ ਇਹੀ ਬਰੀਡ ਹੈ ਗਾਂਹ ਤੋਂ ਗਾਂਹ।
ਠੀਕ ਹੈ। ਠੀਕ ਹੈ। ਜਰਮਨ ਸ਼ੇਫਰਡ ਦੀ।
ਹਾਂ, ਜਰਮਨ ਸ਼ੈਫਰਡ ਦੀ ਜਿਹੜੀ ਆ ਬਾਈ, ਇਹ ਸਾਡੇ ਤੋਂ ਸ਼ੁਰੂ ਤੋਂ ਬਰੀਡ ਬਹੁਤ ਪੁਰਾਣੀ ਹੈ ਸਾਡੇ ਲਵੇ।
ਠੀਕ ਹੈ। ਠੀਕ ਹੈ।
ਅਤੇ ਗਾਂਹ ਹੁਣ ਬਾਈ ਅਸੀਂ ਬੱਚੇ ਬੁੱਚੇ ਵੀ ਚਲੋ ਵੇਚ ਦਈਦੇ ਆ।
ਠੀਕ ਹੈ।
ਅਤੇ ਉਹ ਸਾਡੇ ਲਵੇ ਇੱਕ ਫੀਮੇਲ ਹੈ, Dog ਹੈ ਸਾਡੇ ਲਵੇ, ਉਹ ਤਕਰੀਬਨ ਸਾਡੇ ਸੱਤ ਸਾਲ ਦੀ ਹੋ ਗਈ ਆ ਉਹ।
ਹੂੰ। ਠੀਕ ਹੈ।
ਅਤੇ ਆ ਜਾਓ ਆਪਾਂ ਹੁਣ ਦਿਖਾਉਂਦੇ ਵੀ ਹਾਂ ਤੁਹਾਨੂੰ।
ਠੀਕ ਹੈ। ਹਾਂਜੀ।
ਆ ਰਹੀ ਵੀ ਮੰਨ ਕੇ ਚੱਲੋ ਇਹਨੂੰ ਆਪਾਂ ਇੱਕ Dog ਦਾ ਦਰਜਾ ਨਹੀਂ ਦੇ ਸਕਦੇ ਆਪਾਂ ਇਹਨੂੰ, ਇਹ ਫੈਮਿਲੀ ਮੈਂਬਰ ਹੈ ਆਪਣਾ।
ਠੀਕ ਹੈ। ਠੀਕ ਹੈ।
ਹਾਂ, ਫੈਮਿਲੀ ਮੈਂਬਰ ਹੈ ਅਤੇ ਮੰਨ ਕੇ ਚੱਲੋ ਇਹਨੂੰ ਆਪਾਂ ਕਦੇ ਕੁੱਤਾ ਕਹਿ ਕੇ ਨਹੀਂ ਬੁਲਾਇਆ ਕਦੇ ਵੀ। ਵੀ ਇਹਨੂੰ ਐਡਾ ਕੁ ਇਹਦਾ ਸਹਾਰਾ ਨਾ ਬਾਈ, ਵੀ ਜਦ ਆਪਾਂ ਕਿਤੇ ਕੋਈ ਵਾਹੀ ਕਰਦੇ ਹਾਂ, ਖੇਤ 'ਚ ਹੁੰਦਾ ਮੈਂ, ਮੇਰੇ ਨਾਲ ਜਾਊਗਾ ਔਰ ਮੇਰੇ ਨਾਲ ਹੀ ਆਊਗੀ, ਚਾਹੇ ਰਾਤ ਦੇ ਬਾਰਾਂ ਵੱਜ ਜਾਣ।
ਠੀਕ ਹੈ। ਹਾਂਜੀ। ਠੀਕ ਹੈ।
ਠੀਕ ਹੈ। ਔਰ ਜਿੱਥੋਂ ਤੱਕ ਮੈਂ ਘਰੇ ਨਹੀਂ ਆਉਂਦਾ ਬਾਈ, ਇਹ ਮੈਨੂੰ ਉਡੀਕ ਕੇ ਮੇਰੇ ਮੰਨ ਕੇ ਚੱਲੋ ਇਹ ਦੇਖ ਕੇ ਮੈਨੂੰ ਸੁੰਘ ਕੇ, ਜਿਵੇਂ ਮੇਰੇ ਨਾਲ ਖੇਡ ਕੇ ਫਿਰ ਇਹ ਦੂਰ ਹੋਊਗੀ, ਨਹੀਂ ਤਾਂ ਮੰਨ ਕੇ ਚੱਲੋ ਇਹ ਸਾਰੀ ਰਾਤ ਉਡੀਕਦੀ ਰਹਿੰਦੀ ਹੈ ਮੈਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਇੰਨਾ ਕੁ ਬਾਈ ਇਹਦੇ ਨਾਲ ਮੋਹ ਹੈ ਆਪਣਾ ਇਹਦਾ। ਅਤੇ ਹਾਂ, ਹੁਣ ਮੰਨ ਕੇ ਚਲੋ ਇਹਨੂੰ ਪਤਾ ਲੱਗ ਰਿਹਾ ਵੀ ਮੇਰਾ ਮਾਲਕ ਹੈ ਜਿਹੜਾ ਮੇਰੇ ਕੋਲ ਹੈਗਾ, ਵੀ ਹੁਣ ਮੈਨੂੰ ਕੋਈ ਉਹ ਨਹੀਂ ਹੈ।
ਤੇ ਬਾਈ ਹੁਣ ਸੁੱਤੀ ਹੋਈ ਹੈ? ਠੀਕ ਹੈ।
ਔਰ ਰਾਤ ਨੂੰ ਬਾਈ ਇਹ ਚਿੜੀ ਨਹੀਂ ਫੜਕਣ ਦਿੰਦਾ, ਇੰਨਾ ਕੁ ਸਿਆਣਾ Dog ਹੈ। ਬਾਕੀ ਅਸੀਂ ਵੀ ਚਲੋ ਸੋਚ ਸੋਚਦੇ ਰਹਿੰਦੇ ਹਾਂ ਵੀ ਜਿਵੇਂ ਹੁਣ ਵਰਲਡ 'ਚ ਜਿਹੜੀ ਜਰਮਨ ਸ਼ੈਫਰਡ ਬਰੀਡ ਹੈ, ਇਹ ਇੱਕ ਮੰਨ ਕੇ ਚੱਲੋ ਇਹਨੂੰ ਨੰਬਰ ਵਨ ਸਿਆਣਪ 'ਚ ਲਾ ਲਓ, ਇੱਕ ਨੰਬਰ ਵਨ Dog ਮੰਨਿਆ ਜਾਂਦਾ ਮਾਇੰਡ ਪੱਖੋਂ ਵੀ।
ਠੀਕ ਹੈ। ਹੂੰ।
ਇਹਨਾਂ ਦਾ ਮਾਇੰਡ ਜਿਹੜਾ ਆਮ ਕੁੱਤਿਆਂ ਨਾਲੋਂ ਬਹੁਤ ਕਿਤੇ ਜ਼ਿਆਦਾ ਹੁੰਦਾ।
ਵਧੀਆ ਹੈ।
ਹਾਂ, ਸਾਰੀ ਬਰੀਡਾਂ ਤੋਂ ਵਧੀਆ ਹੁੰਦਾ ਇਹਨਾਂ ਦਾ। ਥੋੜ੍ਹਾ ਜਿਹਾ ਸ਼ ਮੰਨ ਲਓ ਸ਼ਾਤਰ ਜਿਹੇ ਦਿਮਾਗ ਦੇ ਹੁੰਦੇ ਆ, ਤੇਜ਼ ਦਿਮਾਗ ਦੇ ਲਾ ਲਓ, ਵੀ ਇਹਨਾਂ ਨੂੰ ਬਹੁਤ ਛੇਤੀ ਚੀਜ਼ ਦਾ ਪਤਾ ਲੱਗਦਾ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ।
ਅਤੇ ਬਾਕੀ ਵੀਰੇ ਆਪਾਂ ਸ਼ੁਰੂ ਤੋਂ ਹੀ ਇਹੀ ਬਰੀਡ ਆਪਾਂ ਰੱਖਦੇ ਆ ਰਹੇ ਹਾਂ।
ਤੇ ਬਾਈ ਕਿਸੇ ਨੇ ਲੈਣਾ ਹੋਵੇ ਇਹਦੇ ਨਾਲ ਦਾ, ਇਹਦੇ ਨਸਲ ਦਾ ਮਤਲਬ ਆ।
ਅਤੇ ਇਹਦੇ ਨਸਲ ਦਾ ਵੀਰੇ ਜੇ ਆਪਾਂ ਲੈਣਾ ਹੋਵੇ, ਜਿਵੇਂ ਕੋਈ ਜ਼ਿਆਦਾ ਡਿਮਾਂਡ ਆ ਜਾਏ ਕਈ ਵਾਰੀ, ਫਿਰ ਬਾਹਰੋਂ ਵੀ ਪਰਚੇਜ ਕਰਾ ਦਿੰਦੇ ਹਾਂ।
ਹੂੰ।
ਬਟ ਜਿਵੇਂ ਹੁਣ ਇਹ ਡੇਢ ਮਹੀਨੇ ਦੀ ਗੱਭਣ ਹੈ ਬਾਈ ਆਪਣੀ, ਇਹ ਆਪਣੀ ਜਿਹੜੀ ਫੀਮੇਲ ਆ ਸਾਡੇ ਲਵੇ, Dog ਹੈ ਸਾਡੇ ਲਵੇ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਚੱਲ ਜਦ ਕਿਤੇ ਇਹ ਮੰਨ ਚਲੋ ਕਈ ਵਾਰੀ ਤਿੰਨ ਬੱਚੇ ਦੇ ਦਿੰਦੀ ਹੈ, ਕਈ ਵਾਰੀ ਚਾਰ ਦੇ ਦਿੰਦੀ ਹੈ।
ਠੀਕ ਹੈ।
ਹੱਦ ਇਹਨਾਂ ਦੀ ਚਾਰ ਹੁੰਦੀ ਹੈ ਵੀਰੇ।
ਠੀਕ ਹੈ।
ਅਤੇ ਚਲੋ ਉਸ ਟਾਈਮ ਵੀ ਆਪਾਂ ਚਲੋ ਕੋਈ ਨਹੀਂ, ਜਦੋਂ ਕੋਈ ਹੁੰਦਾ, ਪਹਿਲੀ ਗੱਲ ਤਾਂ ਲੋਕਾਂ ਨੇ ਬੁੱਕ ਕਰਾਏ ਹੁੰਦੇ ਆ ਪਹਿਲਾਂ, ਠੀਕ ਆ।
ਹੂੰ।
ਬਾਕੀ ਚਲੋ ਜੇ ਕੋਈ ਮੌਕੇ 'ਤੇ ਹੁੰਦਾ ਵੀ ਆ, ਕੋਈ ਜ਼ਿਆਦਾ ਵਿਚਾਰਾ ਆ ਜੇ ਕੋਈ ਹੈ ਨਾ ਮਾਣ ਜਿਹਾ ਕਰਕੇ, ਅਤੇ ਫਿਰ ਆਪਾਂ ਕਰ ਲਈਦਾ ਬਾਈ ਜੋ ਵੀ।
ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਬਾਈ ਲਿਆਏ ਨੂੰ?
ਇਹ ਲਿਆਏ ਨੂੰ ਬਾਈ ਹੋ ਗਿਆ ਮੰਨ ਕੇ ਚੱਲੋ, ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਸ਼ੁਰੂ ਤੋਂ ਹੀ ਆਪਣੀ ਚੱਲ ਰਹੀ ਆ।
ਅੱਛਾ, ਪਾਲੀ ਹੋਈ ਹੈ ਬਾਈ ਤੁਸੀਂ ਹੈਂ ਖੁਦ?
ਹਾਂ, ਪਾਲੀ ਹੋਈ ਹੈ ਬਾਈ, ਸ਼ੁਰੂ ਤੋਂ ਪਾਲੀ ਹੋਈ ਹੈ।
ਅੱਛਾ ਅੱਛਾ। ਠੀਕ ਹੈ।
ਹਾਂ।
ਤੇ ਇਹਦੇ ਬੱਚੇ ਬੁੱਚੇ?
ਬੱਚੇ ਬਾਈ ਹੁਣ ਮੰਨ ਕੇ ਚੱਲੋ ਇਹਦੇ ਨਾਲ ਆਪਾਂ ਕੁਛ ਕਹਿ ਨਹੀਂ ਸਕਦੇ ਵੀ ਹੁਣ ਕਿੰਨੇ ਦੇਊਗੀ, ਊਂ ਤਾਂ ਚਾਰ ਦੀ ਹੱਦ ਹੁੰਦੀ ਹੈ ਇਹਦੀ।
ਠੀਕ ਹੈ। ਠੀਕ ਹੈ।
ਹਾਂਜੀ ਬਾਈ ਜੀ। ਹਾਂ
ਅੱਛਾ, ਤੇ ਬਾਈ ਵਿਕਾਊ ਹੋਣਗੇ ਜਿਹੜੇ ਬੱਚੇ ਹੋਣਗੇ ਕਿਵੇਂ?
ਹਾਂ ਹਾਂ ਉਹ ਵਿਕਾਊ ਹੋਣਗੇ ਬਾਈ। ਚਲੋ ਰੇਟ ਇਹਨਾਂ ਦਾ ਮੰਨ ਕੇ ਚੱਲੋ ਕੋਈ ਪੰਦਰਾਂ ਤੋਂ ਬਾਈ, ਉਹ ਬਰੀਡ 'ਤੇ ਡਿਪੈਂਡ ਕਰਦਾ।
ਕੀ ਰੇਟ 'ਚ ਜੇ ਕਿਸੇ ਨੇ ਲੈਣਾ ਹੋਵੇ ਬਈ? ਅੱਛਾ।
ਹਾਂ, ਜੇ ਉਹੋ ਜਿਹੀ ਬਰੀਡ ਹੁੰਦੀ ਆ ਨਾ, ਬਰੀਡ 'ਤੇ ਡਿਪੈਂਡ ਹੁੰਦਾ ਬਾਈ ਸਾਰਾ।
ਠੀਕ ਹੈ। ਠੀਕ ਹੈ।
ਹਾਂ,
ਅੱਛਾ ਅੱਛਾ, ਕਿੰਨੇ ਕੁ ਦਾ ਬਾਈ ਇਹਦਾ ਇੱਕ ਕੁੱਤਾ?
ਮੰਨ ਪੰਦਰਾਂ ਹਜ਼ਾਰ ਤੋਂ ਹੱਦ ਹੈ ਬਾਈ ਇਹਦੀ।
ਅੱਛਾ, ਇੱਕ ਕੁੱਤੇ ਦਾ ਪੰਦਰਾਂ ਹਜ਼ਾਰ ਰੁਪਿਆ ਹੱਦ ਹੈ ਨਾ, ਸਟਾਰਟਿੰਗ ਆ ਬਾਈ।
ਹਾਂ ਹਾਂ ਹਾਂ, ਬੱਚੇ ਬੱਚੇ ਦਾ, ਇੱਕ ਬੱਚੇ ਦਾ।
ਤੇ ਜੇ ਬਾਈ ਲੈਸ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਜਿਵੇਂ?
ਬਾਕੀ ਬਾਈ ਜੇ ਕੋਈ ਵੀਡੀਓ ਦੇਖ ਕੇ ਆਊਗਾ ਜਾਂ ਜੇ ਕੋਈ ਸ਼ੇਅਰ ਕਰਕੇ ਆਊਗਾ ਵੀਡੀਓ ਨੂੰ, ਤਾਂ ਉਹਦਾ ਮਾਣ ਤਾਣ ਚਲੋ ਆਪਾਂ ਕਰ ਦਾਂਗੇ ਹੋਰ ਜਿਹੜਾ ਵੀ ਹੋਇਆ।
ਠੀਕ ਹੈ। ਠੀਕ ਹੈ।
ਹਾਂ, ਬਾਕੀ ਆਪਾਂ ਚਲੋ ਡਿਸਕ੍ਰਿਪਸ਼ਨ 'ਚ ਨੰਬਰ ਦਿੱਤੇ ਹੋਏ ਆ, ਜਦੋਂ ਵੀ ਇਹ ਵੀ ਮੰਨ ਚਲੋ ਡਿਲੀਵਰੀ ਹੋਊਗੀ ਇਹਦੀ, ਅਤੇ ਆਪਾਂ ਉਸ ਨੰਬਰ 'ਤੇ ਫੋਨ ਜਾਂ ਆ ਜਾਣਗੇ ਜਿਵੇਂ ਵੀ ਆ।
ਠੀਕ ਹੈ। ਹੂੰ। ਹੂੰ।
ਹਾਂ ਅਤੇ ਹਾਂਜੀ ਹਾਂ।
ਅੱਛਾ। ਹੋਰ ਬਾਈ ਇਹਦੇ 'ਚ ਕੀ ਕੀ ਕੁਆਲਿਟੀਆਂ ਨੇ?
ਕੁਆਲਿਟੀ ਤਾਂ ਵੀਰੇ ਜਿੰਨੀ ਲਾ ਲਓ ਉਨੀ ਥੋੜ੍ਹੀ ਹੈ ਇਹਦੇ 'ਚ ਤਾਂ ਵੀ ਮੰਨ ਚਲੋ ਇੰਨਾ।
ਠੀਕ ਹੈ, ਰਾਖੀ ਪੂਰੀ ਕਰਦਾ ਇਹ।
ਹਾਂ, ਰਾਖੀ ਤਾਂ ਬਹੁਤ ਹੈ ਜੀ ਇਹਦੀ।
ਅੱਛਾ।
ਹਾਂ, ਰਾਖੀ ਬੰਨੀ ਤਾਂ ਐਂ ਆ ਵੀ ਇੱਕ ਸਿਕਿਉਰਿਟੀ ਗਾਰਡ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਐਡਾ ਕੁ ਰੱਖਣ ਵਾਲਾ ਕੁੱਤਾ ਹੈ ਜੀ।
ਠੀਕ ਹੈ। ਅੱਛਾ।
ਹਾਂ।
ਤੇ ਬਾਈ ਇਹ ਬ- ਪੈਂਦਾ ਪੂੰਦਾ ਤਾਂ ਨਹੀਂ ਹੈਗਾ ਮਤਲਬ ਜਿਵੇਂ?
ਦੇਖੋ, ਜਿੱਥੋਂ ਤੱਕ ਤਾਂ ਤੁਸੀਂ ਮੇਰੇ ਨਾਲ ਹੋ ਉੱਥੋਂ ਤੱਕ ਤਾਂ ਨਹੀਂ ਕੁਛ ਕਹਿੰਦਾ, ਜਿਹੜੇ ਮੇਰੇ ਨਾਲ ਬੰਦੇ ਹੋਣਗੇ, ਪਰ ਰਾਤ ਨੂੰ ਵੀਰੇ ਫਿਰ ਇਹ ਛੱਡਦਾ ਨਹੀਂ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਰਾਤ ਨੂੰ ਲਾ ਲਓ।
ਠੀਕ ਹੈ, ਮਤਲਬ ਇਹਦਾ ਉਹ ਲੋਕ ਵਾਲਾ ਸਿਸਟਮ ਨਹੀਂ ਹੈਗਾ, ਮਤਲਬ ਜਿਵੇਂ ਲੋਕ ਲੱਗ ਜਾਂਦਾ ਨਾ ਹੋਰ ਡੌਗਸ ਦਾ।
ਹਾਂ, ਹਾਂਜੀ ਹਾਂ, ਨਾ ਉਹ ਖਤਰਾ ਨਹੀਂ ਹੁੰਦਾ, ਬਟ ਇਹ ਮੰਨ ਕੇ ਚੱਲੋ ਜਿਹੜਾ ਮਾਲਕ ਨੂੰ ਛੇਤੀ ਉਹ ਕਰ ਦਿੰਦਾ, ਸੁਨੇਹਾ ਭਜਾ ਦਿੰਦਾ ਉਸ ਤੱਕ ਵੀ ਕੋਈ ਆਪਣੇ ਫਾਰਮ 'ਚ ਕੁਛ ਹਰਕਤ ਹੋ ਰਹੀ ਹੈ।
ਠੀਕ ਹੈ, ਠੀਕ ਹੈ।
ਹਾਂ।
ਹੋਰ ਕੋਈ ਗੱਲਬਾਤ ਬਾਈ ਇਹਦੀ?
ਬਸ ਵੀਰੇ ਹੋਰ ਤਾਂ ਬਾਕੀ ਠੀਕ ਹੈ।
ਤੇ ਬਾਈ ਜੇ ਕਿਸੇ ਨੇ ਲੈਣਾ ਹੋਵੇ ਤੇ ਮਿਲ ਜੂਗਾ ਇਹਦੇ ਨਾਲ ਦਾ?
ਹੂੰ ਹਾਂ, ਮਿਲ ਜੂਗਾ ਵੀਰੇ, ਮੰਨ ਕੇ ਚੱਲੋ ਬਾਹਰੋਂ ਵੀ ਪਰਚੇਜ ਕਰਾ ਦਾਂਗੇ ਆਪਾਂ।
ਠੀਕ ਹੈ। ਤੇ ਮੋਬਾਈਲ ਨੰਬਰ ਬਾਈ ਤੁਹਾਡਾ ਬੋਲ ਦਿਓ।
ਹਾਂ, ਮੋਬਾਇਲ ਨੰਬਰ ਆਪਣਾ ਹੈਗਾ seven five two seven nine seven nine four two seven.
ਠੀਕ ਹੈ।
ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਬਾਈ ਨਾਲ ਆਹ ਨੰਬਰ 'ਤੇ ਗੱਲ ਕਰ ਸਕਦਾ।
ਹਾਂ, ਅਤੇ ਹਾਂਜੀ ਹਾਂ, ਅਤੇ ਆਪਣਾ ਮੰਨ ਕੇ ਚੱਲੋ ਆਪਾਂ ਉਹ ਆਪਣਾ ਵੈਟਰਨਰੀ ਦਾ ਪੈਟ ਦਾ ਵੀ ਕੰਮ ਹੈ ਵੀਰੇ, Dog ਦਾ ਵੀ ਕੰਮ ਹੈ ਮੇਰਾ।
ਠੀਕ ਹੈ। ਠੀਕ ਹੈ।
ਠੀਕ ਹੈ, ਕੋਈ ਮੰਨ ਚਲੋ ਕੋਈ ਕਿਸੇ ਪੱਖੋਂ ਵੀ ਕੋਈ ਕਿਸੇ ਨੂੰ ਦਿੱਕਤ ਆਉਂਦੀ ਆ ਤਾਂ ਆਪਾਂ ਨੂੰ ਪੁੱਛ ਸਕਦਾ ਇਹ ਨੰਬਰ 'ਤੇ।
ਠੀਕ ਹੈ। ਠੀਕ ਹੈ।
ਅਤੇ ਆਪਣਾ ਵੈਟਰਨਰੀ ਦਾ, ਆਲ ਵੈਟਰਨਰੀ ਦਾ ਕੰਮ ਹੈਗਾ ਵੀਰੇ ਆਪਣਾ।
ਠੀਕ ਹੈ।
ਹਾਂ, ਮੰਨ ਕੇ ਚੱਲੋ ਸਾਰੀ ਕਿਤੇ ਨਸਲ ਦੇ ਜਾਂ ਕੋਈ ਕੋਈ ਕਈ ਵਾਰੀ ਕੋਈ ਬਾਈ ਜ਼ਿਆਦਾਤਰ ਇਹ ਹੁੰਦਾ ਵੀ ਇਹ ਹੀਟ 'ਚ ਨਹੀਂ ਆਉਂਦਾ।
ਠੀਕ ਹੈ।
ਕਈ ਬਾਈਆਂ ਦਾ ਫੋਨ ਆਉਂਦੇ ਵੀ ਹੀਟ 'ਚ ਨਹੀਂ ਆਉਂਦੀ ਡਾਕਟਰ ਸਾਹਿਬ, ਅਤੇ ਉਹ ਆਪਾਂ ਸਾਰਾ ਇਹਨਾਂ ਦਾ ਬਲੱਡ ਟੈਸਟ ਵਗੈਰਾ ਜੋ ਵੀ ਆ ਕਰਵਾ ਕੇ, ਜਿਹੜੀ ਚੀਜ਼ ਦੀ ਕੋਈ ਕਮੀ ਹੁੰਦੀ ਆ ਅਤੇ ਉਹ ਆਪਾਂ ਅਗਲੇ ਨੂੰ ਦੱਸਦੇ ਹਾਂ, ਅਤੇ ਉਸ ਪ੍ਰਤੀ ਫਿਰ ਮੰਨ ਚਲੋ ਅਗਲਾ ਗੌਰ ਕਰਦਾ ਅਤੇ Dog ਕੋਈ ਵੀ ਹੀਟ 'ਚ ਆ ਜਾਂਦਾ, ਆ ਕੇ ਅਤੇ ਵਧੀਆ ਚਲੋ ਅਗਲੇ ਦਾ ਫਾਇਦਾ ਹੋ ਜਾਂਦਾ ਬਾਈ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਖੁਰਾਕ ਕੀ ਦੇ ਰਹੇ ਹੋ ਬਾਈ ਇਹਨੂੰ?
ਖੁਰਾਕ ਫਿਲਹਾਲ ਤਾਂ ਵੀਰੇ ਘਰ ਦਾ ਲੱਸੀ ਦੁੱਧ ਹੀ ਹੁੰਦਾ, ਬਾਕੀ ਇਹਨਾਂ ਦੀ ਪੈਡਾਗਿਰੀ ਆਉਂਦੀ ਹੈ ਇੱਕ ਮੇਨ, ਹਾਂ, ਉਹਦੇ 'ਚ ਨਿਊਟ੍ਰੀਸ਼ਨ ਵਗੈਰਾ, ਕੋਈ ਪ੍ਰੋਟੀਨ ਫਾਈਬਰ ਹੋ ਗਿਆ, ਉਹ ਇਹਨਾਂ ਦੀ ਘਾਟ ਵਾਧ ਹੈ ਜਿਹੜੀ ਪੂਰੀ ਹੋ ਜਾਂਦੀ ਹੈ ਬਾਈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਅਤੇ ਬਾਕੀ ਚਲੋ ਤੁਸੀਂ ਮੈਂ ਆਪਣਾ ਨੰਬਰ ਦਿੱਤਾ ਹੋਇਆ ਬਾਈ, ਜੋ ਵੀ ਚਲੋ ਜਿਸ ਨੂੰ ਕੋਈ ਆਪਣੇ ਭਰਾ ਨੂੰ ਦਿੱਕਤ ਆਉਂਦੀ ਹੈ, ਕੋਈ Dog ਦਾ ਸ਼ੌਕੀਨ ਹੋਵੇ ਹੈ ਨਾ, ਅਤੇ ਉਹ ਆਪਾਂ ਇਹਦਾ ਉਹ ਹੋ ਜਾਂਦਾ ਆਪਾਂ ਹਾਂ ਸਲਾਹ ਨੂੰ ਆਪਣਾ ਦੇ ਦਈਦਾ, ਜਿਵੇਂ ਕੋਈ ਪੁੱਛਣਾ ਹੁੰਦਾ ਪੁੱਛ ਸਕਦਾ ਬੰਦਾ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ।
ਇਹ ਵਰਲਡ ਦੀ ਨੰਬਰ ਵਨ ਬਰੀਡ ਹੈ ਵੀਰੇ ਸ਼ਾਨ, ਬਹੁਤ ਸਹਾਰਾ ਬਾਈ ਇਹਦਾ।
ਅੱਛਾ। ਅੱਛਾ।
ਹਾਂ ਵੀ ਰਾਤ ਨੂੰ ਉਰੇ ਅਸੀਂ ਹੋਈਏ ਜਾਂ ਨਾ ਹੋਈਏ, ਇਹਨੇ ਚਿੜੀ ਨਹੀਂ ਫੜਕਣ ਦੇਣੀ।
ਹੂੰ। ਅੱਛਾ।
ਹਾਂ, ਔਰ ਇਹ ਮੰਨ ਕੇ ਚੱਲੋ ਹੁਣ ਅਸੀਂ ਹੈਗੇ ਹਾਂ, ਹੁਣ ਇਹਨੇ ਸੁੱਤਾ ਰਹਿਣਾ ਸਾਰਾ ਦਿਨ।
ਠੀਕ ਹੈ।
ਠੀਕ ਆ, ਔਰ ਜਦੋਂ ਰਾਤ ਨੂੰ ਅਸੀਂ ਚਾਹੇ ਉਰੇ ਹੋਈਏ ਚਾਹੇ ਨਾ ਹੋਈਏ, ਇਹਦੇ ਸਹਾਰੇ ਹੁੰਦਾ ਬਈ ਸਾਰਾ ਕੁਛ।
ਹੂੰ। ਠੀਕ ਹੈ।
ਇਹ ਫਾਰਮ ਹੈ ਆਪਣਾ, ਦਿਖਾ ਦਿਓ, ਮੈਂ ਕਿਹਾ ਚਿੜੀ ਨਹੀਂ ਫੜਕਣ ਦਿੰਦੀ।
ਠੀਕ ਹੈ। ਠੀਕ ਹੈ। ਅੱਛਾ, ਇਹ ਬਾਈ।
ਹਾਂ, ਇਹ ਬਾਈ ਵੀ ਆਪਣਾ ਭਾਈ ਹੈ, ਭਰਾ ਹੈ ਵੱਡਾ।
ਠੀਕ ਹੈ ਜੀ।
ਹਾਂ, ਇਹ ਮੰਨ ਕੇ ਚੱਲੋ ਆਪਾਂ ਇਹਦੇ ਹੁਣ ਜਿਵੇਂ ਸਾਲ 'ਚ ਦੋ ਵਾਰੀ ਬੱਚੇ ਦਿੰਦੇ ਆ ਬਾਈ ਇਹ, ਬਾਹਠ ਦਿਨਾਂ ਤੋਂ ਸੂ ਪੈਂਦੀ ਆ ਇਹ।
ਅੱਛਾ। ਠੀਕ ਹੈ।
ਠੀਕ ਹੈ, ਤਿੰਨ ਮਹੀਨੇ ਦੋ ਮਹੀਨਿਆਂ ਤੋਂ ਸਾਲ 'ਚ ਦੋ ਵਾਰੀ ਬੱਚੇ ਦਿੰਦੀ ਆ।
ਠੀਕ ਹੈ। ਠੀਕ ਹੈ।
ਪੰਦਰਾਂ ਪੰਦਰਾਂ ਹਜ਼ਾਰ ਦਾ ਬੱਚਾ ਦੇ ਵੇਚੀਦਾ ਬਈ ਇਹਦਾ, ਚਾਰ ਬੱਚੇ ਦਿੰਦੀ ਹੈ ਇਹ।
ਠੀਕ ਹੈ। ਠੀਕ ਹੈ।
ਹਾਂ, ਡਬਲ ਕੋਟ ਹੈ ਅਤੇ ਪਿਓਰ ਹੈ ਪੂਰੀ, ਵਧੀਆ ਹੈ, ਕਿਸੇ ਕੰਨਿਓ ਕੋਈ ਉਹ ਨਹੀਂ।
ਅੱਛਾ। ਅੱਛਾ।
ਪੂਛ ਦੇਖੋ ਪਿੱਛੇ ਇਹਦੀ ਥੱਲੇ ਤੱਕ ਹੈ ਲੰਬਾਈ 'ਚ, ਅਤੇ ਬਹੁਤ ਸਾਰਾ ਬਾਈ ਇਹ ਬੰਦਿਆਂ ਵਾਂਗੂ ਹੈ, ਵੀ ਇੱਕ ਵਫਾਦਾਰ ਇੰਨੀ ਆ ਛੱਡ ਲੈ।
ਠੀਕ ਹੈ। ਅੱਛਾ, ਵਫਾਦਾਰ ਪੂਰੀ ਹੈ।
ਬਾਕੀ ਇਹ ਤਾਂ ਬਾਈ ਐਵੇਂ ਹੈ ਜਿਵੇਂ ਸਾਡਾ ਗਾਰਡ ਰੱਖਿਆ ਹੋਵੇ ਕੋਈ ਆਪਾਂ ਨੇ।
ਅੱਛਾ।
ਹਾਂ, ਕੋਈ ਮੰਨ ਚੱਲੋ ਕੋਈ ਬੰਦਾ ਰੱਖਣ ਦੀ ਲੋੜ ਨਹੀਂ ਹੈਗੀ, ਕੋਈ ਤੁਸੀਂ ਇਹ ਰੱਖ ਹੈਂ।
ਇਹ ਵੱਢਦੇ ਵੁੱਢਦੇ ਤਾਂ ਨਹੀਂ ਹੈਗੇ? ਵੱਢਦੇ ਤਾਂ ਨਹੀਂ ਹੈਗੇ?
ਮੈਂ ਕਿਹਾ ਵੀਰੇ ਦਿਨੇ ਤਾਂ ਕਿਸੇ ਨੂੰ ਵੱਢਦੇ ਨਹੀਂ ਇਹ, ਜਦੋਂ ਅਸੀਂ ਹੋਈਏ, ਪਰ ਸਾਡਿਓ ਮਗਰੋਂ ਫਿਰ ਇਹ ਕਿਸੇ ਨੂੰ ਛੱਡਦੀ ਨਹੀਂ।
ਠੀਕ ਹੈ। ਅੱਛਾ ਅੱਛਾ।
ਹਾਂ, ਇਹੋ ਜਿਹਾ ਵਫਾਦਾਰ ਜਾਨਵਰ ਆ।
ਫੈਸਿਲਿਟੀ ਪੂਰੀ ਹੈ।
ਹਾਂ, ਫੈਸਿਲਿਟੀ ਇਹਦੀ ਬਹੁਤ ਹੈ ਵੀਰੇ।
ਅੱਛਾ।
ਬਹੁਤ ਜਿੰਨੀ ਕਹਿ ਦਈਏ ਰਾਖੀ ਕਰਨੀ ਉਹ ਬਹੁਤ ਉਹ ਹੈ ਇਹ।
ਠੀਕ ਹੈ।
ਹਾਂ।
ਤੇ ਜੇ ਕਿਸੇ ਨੇ ਲੈਣਾ ਹੋਵੇ ਬਈ ਇਹਦੇ ਨਾਲ ਦਾ?
ਇਹਦੇ ਨਾਲ ਦਾ ਵੀਰੇ ਬੱਚੇ ਆ, ਜਦੋਂ ਮੰਨ ਚਲੋ ਅਸੀਂ ਕੰਟੈਕਟ ਨੰਬਰ ਦੇ ਦਾਂਗੇ, ਜਦੋਂ ਸੂਈ ਇਹ ਹੁਣ ਹੈਗੀ ਡੇਢ ਮਹੀਨੇ ਦੀ ਹੈਗੀ ਆ ਗੱਭਣ।
ਅੱਛਾ।
ਅਤੇ ਉਸ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਏ ਦਾ ਇਹਦਾ ਇੱਕ ਇੱਕ ਬੱਚਾ ਹੈ। ਇੱਕ ਚਲੋ ਇੱਕ ਹੋਰ ਵਧੀਆ Dog ਹੈ, ਉਹ ਤੋਂ ਕਰਾਈ ਹੋਈ ਹੈ ਇਹ ਕ੍ਰੋਸ।
ਠੀਕ ਹੈ। ਠੀਕ ਹੈ।
ਅਤੇ ਜੇ ਮੰਨ ਕੇ ਚਲੋ ਵਧੀਆ ਸਾਨੂੰ ਕੋਈ ਲੱਗਿਆ ਥੋੜ੍ਹਾ ਜਿਹਾ ਹੋਰ ਅਤੇ ਰੇਟ ਵੱਧ ਵੀ ਸਕਦਾ ਥੋੜ੍ਹਾ ਜਿਹਾ ਮੌਕੇ 'ਤੇ।
ਹੂੰ।
ਚਲੋ ਬਾਕੀ ਆਪਾਂ ਕਰ ਲਾਂਗੇ ਜਿਵੇਂ ਵੀ ਹੋਇਆ।
ਠੀਕ ਹੈ।
ਜੇ ਕੋਈ ਸੱਜਣ ਮਿੱਤਰ ਹੈ, ਉਹਨੂੰ ਆਪਾਂ ਦੇਖ ਕੇ ਵੀ ਦੇ ਦਿੰਦੇ ਹਾਂ, ਕੋਈ ਉਹ ਨਹੀਂ।
ਹਾਂ। ਠੀਕ ਹੈ, ਤੇ ਇਹ ਵਿੱਚ ਇਹ ਵਿਕਾਊ ਹੈ ਕਿ ਨਹੀਂ?
ਹਾਂ, ਇਹ ਨਹੀਂ ਹੈਗੀ ਵਿਕਾਊ ਵੀਰੇ।
ਅੱਛਾ, ਇਹ ਲੈ ਕੇ ਕਿੱਥੋਂ ਆਏ ਸੀ ਬਈ?
ਹਾਂ, ਇਹ ਤਾਂ ਮੰਨ ਕੇ ਚੱਲੋ ਇੱਕ ਆਪਣਾ ਮੈਂਬਰ ਹੈ ਜਿਵੇਂ ਘਰ ਦਾ, ਇੰਨਾ ਕੁ ਮੋਹ ਹੈਗਾ ਇਹਦੇ ਨਾਲ।
ਠੀਕ ਹੈ। ਠੀਕ ਹੈ।
ਹਾਂ, ਡਬਲ ਕੋਟ ਹੈ, ਜਰਮਨ ਸ਼ੈਫਰਡ ਬਰੀਡ ਹੈ ਬਾਈ ਇਹਦੀ।
ਅੱਛਾ, ਤੇ ਲੈ ਕੇ ਕਿੱਥੋਂ ਆਏ ਸੀ?
ਹਾਂ। ਇਹ ਵੀਰੇ ਮੋਗਿਓਂ ਲਿਆਂਦੀ ਸੀ, ਰਿਸ਼ਤੇਦਾਰ ਆਪਣੇ।
ਅੱਛਾ ਅੱਛਾ, ਮੋਗੇ ਤੋਂ।
ਹਾਂ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਬਈ?
ਵਧੀਆ ਬਾਈ ਇਹ ਤਾਂ।
ਨਜ਼ਾਰੇ ਦੇ ਰਹੀ ਹੈ ਜਦੋਂ ਦੀ ਲਿਆਂਦੀ ਹੈ।
ਪੂਰੀ ਫੁੱਲ ਨਜ਼ਾਰੇ। ਹੋਰ।
ਚਲੋ ਵਧੀਆ ਗੱਲ ਹੈ ਬਈ। ਇਹ ਫਾਰਮ ਹੈ ਤੁਹਾਡਾ ਹੈ ਬਈ?
ਹਾਂ ਬਾਈ।
ਤੇ ਬਾਕੀ ਤੁਸੀਂ ਵੀਡੀਓ ਤੁਹਾਡੇ ਕੋਲ ਪਹੁੰਚ ਰਹੀਆਂ ਨੇ ਸਾਡੀਆਂ, ਤੇ ਡੇਲੀ ਵੀਡੀਓ ਦੇਖਣ ਲਈ ਸਾਡੇ ਚੈਨਲ Arsh Daroli ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ।